ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹੇ ਹਾਂ ਜੀ ਹਲਕਾ ਡੇਰਾ ਬਾਬਾ ਨਾਨਕ ਦੇ ਅੱਡਾ ਕੋਟਲੀ ਸੂਰਤ ਮੱਲੀ ਵਿੱਚ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਦਾ ਇਕੱਠ ਆ ਜਿਹੜਾ ਕਾਹਦਾ ਕਰਕੇ ਕੀਤਾ ਗਿਆ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਤੇ ਪਿੰਡ ਦੱਸੋ ਤੇ ਆਪਣੀ ਜਥੇਬੰਦੀ ਦਾ ਨਾਮ ਦੱਸੋ।
ਪਹਿਲਾਂ ਤੇ ਅਸੀਂ ਤੁਹਾਡੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਸਾਡੀ ਆਵਾਜ਼ ਪਹੁੰਚਾਉਣ ਵਾਸਤੇ ਸਾਨੂੰ ਇਸ ਲਾਇਕ ਸਮਝਿਆ। ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਜਨਰਲ ਸਕੱਤਰ ਕੁਲਵਿੰਦਰਜੀਤ ਸਿੰਘ ਅਟਵਾਲ। ਅੱਜ ਸਾਡਾ ਕੋਟਲੀ ਅੱਡੇ 'ਚ ਇਕੱਠੇ ਹੋਣ ਦਾ ਮਕਸਦ, ਅਸੀਂ ਤੇਰਾਂ ਫਰਵਰੀ ਤੋਂ ਹਰਿਆਣੇ ਬਾਰਡਰ ਦੇ ਉੱਪਰ ਬੈਠੇ ਹੋਏ ਹਾਂ ਤੇ ਹੁਣ ਛੱਬੀ ਤਰੀਕ ਤੋਂ ਸਾਡੇ ਬਜ਼ੁਰਗ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਦੋਵਾਂ ਫੋਰਮਾਂ ਵੱਲੋਂ ਆਪਾਂ ਅੱਗੇ ਵਧਣ ਵਾਸਤੇ ਸੁਨੇਹਾ ਦਿੰਦੇ ਹੋਏ ਉਹਨਾਂ ਨੇ ਛੱਬੀ ਜਨਵਰੀ ਨੂੰ ਛੱਬੀ ਨਵੰਬਰ ਨੂੰ ਆਪਣਾ ਮਰਨ ਵਰਤ ਸ਼ੁਰੂ ਕੀਤਾ ਸੀ। ਉਹਨੂੰ ਦੇਖਦੇ ਹੋਏ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਉਹਦੇ ਤੋਂ ਬਾਅਦ ਅਸੀਂ ਸ਼ੰਭੂ ਬਾਰਡਰ ਤੋਂ ਤਿੰਨ ਜਥੇ ਪੈਦਲ ਰਵਾਨਾ ਕੀਤੇ, ਜਦੋਂ ਕਿ ਸਰਕਾਰ ਕਹਿੰਦੀ ਸੀ ਇਹ ਟਰੈਕਟਰ ਲੈ ਕੇ ਨਾ ਆਉਣ, ਇਹ ਟਰਾਲੀਆਂ ਲੈ ਕੇ ਨਾ ਆਉਣ। ਅਸੀਂ ਪੈਦਲ ਜਾਣਾ ਚਾਹਿਆ, ਝੰਡਾ ਡੰਡਾ ਲੈ ਕੇ, ਭਾਈ ਅਸੀਂ ਪੈਦਲ ਆਵਾਂਗੇ, ਸਾਡੇ ਨਾਲ ਗੱਲ ਕਰੋ। ਅਸੀਂ ਗੱਲ ਕਰਨੀ ਆ ਕਿ ਰਾਜਾ ਸਾਡੀ ਗੱਲ ਨਹੀਂ ਸੁਣਦਾ। ਅਸੀਂ ਉਹਦੇ ਕੀਤੇ ਹੋਏ ਵਾਅਦੇ ਉਹਨੂੰ ਯਾਦ ਕਰਾਉਣੇ ਆ ਕਿ ਤੂੰ ਸਾਡੇ ਨਾਲ ਵਾਅਦਾ ਕਰਕੇ ਗਿਆ, ਉਹ ਵਾਅਦੇ ਪੂਰੇ ਕਰ। ਪਰ ਅੱਜ ਫਿਰ ਜਦੋਂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਦੋਵਾਂ ਫੋਰਮਾਂ ਵੱਲੋਂ ਇਕੱਠੇ ਤੌਰ ਤੇ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ। ਉਸ ਬੰਦ ਨੂੰ ਸਫਲ ਬਣਾਉਣ ਲਈ ਅਸੀਂ ਭਰਾਤਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਕੋਟਲੀ ਸੂਰਤ ਮੱਲੀ ਦੇ ਹਰ ਦੁਕਾਨਦਾਰ ਦੇ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਸਾਥ ਦਿਓ, ਸੱਤ ਵਜੇ ਤੋਂ ਲੈ ਕੇ ਸ਼ਾਮਾਂ ਨੂੰ ਚਾਰ ਵਜੇ ਤੱਕ ਦੁਕਾਨਾਂ ਬੰਦ ਰੱਖੋ ਤੇ ਆ ਕੇ ਜਥੇਬੰਦੀਆਂ ਦੇ ਨਾਲ ਬੈਠੋ। ਜੋ ਇੱਥੋਂ ਦੇ ਪ੍ਰਧਾਨ ਹੈ ਦੁਕਾਨਾਂ ਦੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਆਪਣਾ ਮੋਰਚਾ ਜਿੱਤ।
ਤੁਸੀਂ ਇਹ ਜਿਹੜਾ ਮੋਰਚਾ ਇਕੱਲੇ ਜਥੇਬੰਦੀ ਦਾ ਵਾ ਕਿ ਜਾਂ ਹੋਰ ਵੀ ਕਿਸੇ ਜਥੇਬੰਦੀ ਦੇ ਨਾਲ ਹੈ ਤੁਹਾਡੇ?
ਨਹੀਂ ਜੀ, ਵੇਖੋ, ਇਹ ਮੋਰਚਾ ਜਿਹੜਾ ਹੈ ਦੋ ਫੋਰਮਾਂ ਦਾ ਮੋਰਚਾ ਹੈ। ਇੱਕ ਫੋਰਮ ਦਾ ਨਾਂ ਹੈ ਕਿਸਾਨ ਮਜ਼ਦੂਰ ਮੋਰਚਾ, ਦੂਸਰੇ ਫੋਰਮ ਦਾ ਨਾਂ ਹੈ ਗੈਰ ਰਾਜਨੀਤਿਕ ਮੋਰਚਾ। ਦੋਵੇਂ ਫੋਰਮ ਇਕੱਠੇ ਹੋ ਕੇ ਤੇਰਾਂ ਜਨਵਰੀ ਤੋਂ ਤੇਰਾਂ ਫਰਵਰੀ ਤੋਂ ਆਪਾਂ ਲੜਾਈ ਲੜ ਰਹੇ ਹਾਂ ਔਰ ਦੋਵਾਂ ਫੋਰਮਾਂ ਦੀ ਸਾਂਝੀ ਕਾਲ ਉੱਤੇ ਆ ਜਿੰਨੀਆਂ ਜਥੇਬੰਦੀਆਂ ਆਈਆਂ ਨੇ ਉਹ ਇਕੱਠੇ।
ਧੰਨਵਾਦ ਪ੍ਰਧਾਨ ਜੀ। ਹੋਰ ਵੀ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ ਤੇ ਕਰ ਸਕਦਾ। ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਵਿੰਦਰ ਸਿੰਘ ਦੀ ਗੱਲ ਕਰਦਾ ਬੀਕੇਯੂ ਸਿੱਧੂਪੁਰ ਤੋਂ। ਅਸੀਂ ਦਿੱਤੀ ਹੋਈ ਕਾਲ ਜੋ ਸਾਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਛੱਬੀ ਤਰੀਕ ਨੂੰ ਜੋ ਬੈਠੇ ਨੇ ਤੇ ਤੀਹ ਤਰੀਕ ਤੱਕ ਉਹਨਾਂ ਨੇ ਪੈਂਤੀ ਦਿਨ ਹੋ ਗਏ ਨੇ, ਤੇ ਇਸ ਸੰਬੰਧੀ ਵਿੱਚ ਅਸੀਂ ਅੱਜ ਦੁਕਾਨਦਾਰਾਂ ਨੂੰ ਹੋਰ ਕਿਸਾਨ ਵੀਰਾਂ ਨੂੰ ਬੇਨਤੀ ਅਪੀਲ ਕਰਦੇ ਹਾਂ ਕਿ ਜੋ ਮੰਡੀਆਂ ਵਿੱਚ ਸਬਜ਼ੀ ਜਾਂ ਦੁੱਧ ਤੀਹ ਤਰੀਕ ਨੂੰ ਲੈ ਕੇ ਨਾ ਜਾਣ, ਕਿਉਂਕਿ ਸਾਡੇ ਸਰਦਾਰ ਜਗਜੀਤ ਸਿੰਘ ਇੱਕ ਸੁਲਝੇ ਹੋਏ ਆਗੂ ਨੇ ਔਰ ਸਾਡੀ ਇੱਕ ਰੱਬੀ ਰੂਹ ਹੈ ਜਿਹੜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆ। ਉਹਦੇ ਸਬੰਧ ਵਿੱਚ ਅਸੀਂ ਪੰਜਾਬ ਦੇ ਤੀਹ ਤਰੀਕ ਨੂੰ ਸੁਨੇਹਾ ਇਹੋ ਦੇ ਰਹੇ ਹਾਂ ਕਿ ਪੰਜਾਬ ਬੰਦ ਹੈ, ਚੱਕਾ ਜਾਮ ਹੈ, ਕੋਈ ਮੇਰਾ ਵੀਰ ਬਾਹਰ ਲੈ ਕੇ ਕੋਈ ਵਹੀਕਲ ਨਾ ਨਿਕਲੇ, ਕੋਈ ਜ਼ਰੂਰੀ ਸੇਵਾਵਾਂ ਚਾਲੂ ਹੋਣਗੀਆਂ ਐਮਰਜੈਂਸੀ, ਬਾਕੀ ਸਾਰਾ ਪੰਜਾਬ ਬੰਦ ਹੈ। ਇਹੋ ਅਪੀਲ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਜੋ ਕਿ ਬੜੇ ਚਿਰਾਂ ਤੋਂ ਸੰਘਰਸ਼ ਕਰ ਰਹੀਆਂ ਨੇ, ਤਕਰੀਬਨ ਤੇਰਾਂ ਫਰਵਰੀ ਤੋਂ ਸੰਘਰਸ਼ ਤੇ ਬੈਠੀਆਂ ਨੇ ਸ਼ੰਭੂ ਮੋਰਚੇ, ਖਨੌਰੀ ਮੋਰਚੇ ਤੇ। ਇਹਨਾਂ ਦੀ ਇੱਕੋ ਇੱਕ ਮੰਗ ਆ ਕਿ ਐਮਐਸਪੀ ਦਾ ਕਾਨੂੰਨ ਹੋਣਾ ਚਾਹੀਦਾ, ਬਾਕੀ ਜੋ ਸਵਾਮੀਨਾਥਨ ਦੀ ਰਿਪੋਰਟ ਆ ਉਹ ਲਾਗੂ ਹੋਣੀ ਚਾਹੀਦੀ ਆ। ਇਸ ਕਰਕੇ ਇਹ ਵੱਧ ਤੋਂ ਵੱਧ ਜਿੰਨੇ ਵੀ ਮੇਰੇ ਵੀਰ ਭਰਾ ਜਥੇਬੰਦਕ ਆ ਜਾਂ ਗੈਰ ਰਾਜਨੀਤਿਕ ਟਰਾਂਸਪੋਰਟ ਦੁਕਾਨਾਂ ਵਾਲੇ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।